तो जज्बात से क्या होता है, ज़मीं बंजर हो तो बरसात से क्या होता है, है अमल लाज़मी तकमील तमन्ना के लिए, वरना रंगीन ख़यालात से क्या होता है। ਮੁੱਖ ਮੰਤਰੀ ਪੰਜਾਬ ਵੱਡੇ ਵੱਡੇ ਰੰਗੀਨ ਖਿਆਲਾਤ ਦੱਸ ਦਿੰਦੇ ਆ, ਵੱਡੀਆਂ ਵੱਡੇ ਭਾਸ਼ਣ ਦਿੰਦੇ ਆ, ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਪਰ ਜਦੋਂ ਵੀ ਕੋਈ ਮੀਡੀਆ the person on ground ਦੇ ਹ- ਹਾਲਾਤ ਦਿਖਾਉਂਦਾ, ਹਕਾ- ਹਕਾਇਕ ਦਿਖਾ ਦਿੰਦਾ, ਉਦੋਂ ਸਾਨੂੰ ਬਰਅਕਸ ਦਿਖਦੇ ਆ, ਸਾਰਾ ਕੁਝ ਉਲਟ ਹੀ ਦਿਖਦਾ। ਕਿਤੇ ਵੀ ਵੇਖ ਲਓ, ਸੀਵੇਜ ਕਲੌਗਿੰਗ ਹੋਈ ਆ। ਸ਼ਹੀਦਾਂ ਦੇ ਨਾਮ ਦੇ ਉੱਤੇ ਉਹ ਸਰਕਾਰਾਂ ਬਣਾ ਜਾਣ, ਭਗਤ ਸਿੰਘ ਦੀਆਂ ਗੱਲਾਂ ਕਰਦੇ ਹੋਣ, ਭੀਮ ਰਾਓ ਅੰਬੇਡਕਰ ਸਾਹਿਬ ਦੀਆਂ ਗੱਲਾਂ ਕਰਦੇ ਹੋਣ, ਉਹ ਸਰਕਾਰਾਂ ਆਪਣੇ ਸ਼ਹੀਦਾਂ ਨੂੰ ਹੀ ਭੁੱਲ ਜਾਣ, ਜਿਨ੍ਹਾਂ ਲੋਕਾਂ ਦੇ ਨਾਮ ਕਰ।
ਕਿਉਂਕਿ ਇੱਥੇ ਲਾਈਟਾਂ ਲੱਗੀਆਂ ਸੀ, ਸੋ ਲਾਈਟਾਂ ਸਿਰਫ ਤਾਰਾਂ ਬਚੀਆਂ ਵਾ, ਲਾਈਟਾਂ ਚੋਰ ਇਸ ਜਗ੍ਹਾ ਤੋਂ ਲੈ ਗਏ ਕਿਉਂਕਿ ਸਾਂਭ ਸੰਭਾਲ ਨਹੀਂ ਹੋਈ ਹੈ। ਥੱਲੇ ਜੰਗਲੀ ਬੂਟੇ, ਘਾਹ ਉੱਗਿਆ ਪਿਆ ਵਾ, ਸੋ ਸਾਂਭ ਸੰਭਾਲ ਨਹੀਂ ਹੋ ਪਈ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲੇ ਬਾਗ ਦੀ ਖੂਨੀ ਸਾਕਾ ਦੀ ਇੱਕ ਯਾਦਗਾਰ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਰੋਜ਼ ਗਾਰਡਨ ਦੇ ਵਿੱਚ ਬਣਾਈ ਗਈ ਸੀ। ਦੋ ਹਜ਼ਾਰ ਇੱਕੀ ਦੇ ਵਿੱਚ ਉਸ ਵੇਲੇ ਦੇ ਤਤਕਾਲੀਨ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਇਸ ਦਾ ਸ਼ੁਭਾਰੰਭ ਕੀਤਾ ਗਿਆ ਸੀ। ਸੋ ਉਸ ਦੇ ਹਾਲਾਤ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕੋਈ ਵੀ ਮੁੱਖ ਮੰਤਰੀ ਹੋਏ, ਜਦੋਂ ਕਿਸੇ ਚੀਜ਼ ਦਾ ਸ਼ੁਭਾਰੰਭ ਕਰਦਾ ਤੇ ਜਦੋਂ ਉਸ ਤੋਂ ਬਾਅਦ ਕੋਈ ਸਰਕਾਰ ਆਉਂਦੀ ਹੈ ਤੇ ਸਾਰੀ ਜ਼ਿੰਮੇਵਾਰੀ ਉਸ ਸਰਕਾਰ ਦੀ ਹੁੰਦੀ ਹੈ। ਸੋ ਆਹ ਤੁਸੀਂ ਦੇਖ ਸਕਦੇ ਹੋ ਕਿ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲਾ ਵਿਭਾਗ ਪੰਜਾਬ ਮਿਤੀ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਹੋਏ ਜਲਿਆਂਵਾਲੇ ਬਾਗ ਕਤਲੇਆਮ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਜਲਿਆਂਵਾਲੇ ਬਾਗ ਸ਼ਮਾ- ਸ਼ਤਾਬਦੀ ਸਮਾਰਕ ਦਾ ਨੀਂਹ ਪੱਥਰ ਪੱਚੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਕੈਪਟਨ ਅਮਰਿੰਦਰ ਸਿੰਘ, ਮੁੱਖ ਮੰਤਰੀ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਸੀ, ਉਹਨਾਂ ਵੱਲੋਂ ਰੱਖਿਆ ਗਿਆ ਸੀ। ਸੋ ਉਸ ਦੇ ਹਾਲਾਤ ਤੁਹਾਨੂੰ ਇੱਕ ਹੋਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਇਹ ਬਣਾਇਆ ਗਿਆ ਸੀ, ਇਸ ਦੇ ਉੱਪਰ ਲਾਈਟਾਂ ਲੱਗੀਆਂ ਸੀ, ਸੀਸੀਟੀਵੀ ਕੈਮਰੇ ਲੱਗੇ ਸੀ, ਲੇਕਿਨ ਉਹ ਚੋਰੀ ਹੋ ਗਏ ਆ। ਸੋ ਇਹਦੀ ਸਾਂਭ ਸੰਭਾਲ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇੱਥੇ ਬੂਟੇ ਉੱਗੇ ਆ, ਇਹਦੀ ਸਾਂਭ ਸੰਭਾਲ ਨਹੀਂ ਕੀਤੀ ਜਾ ਰਹੀ। ਇਸ ਦੇ ਨਾਲ ਤੁਹਾਨੂੰ ਹੋਰ ਦਿਖਾਵਾਂਗੇ, ਜਿਹੜਾ ਸਮਾਰਕ ਬਣਾਇਆ ਗਿਆ ਸੀ, ਉਸ ਸਮਾਰਕ ਦੇ ਜਿਹੜੇ ਟੈਲਾਂ ਲੱਗੀਆਂ ਸੀ, ਉਹ ਟੈਲਾਂ ਪੂਰੀ ਤਰ੍ਹਾਂ ਟੁੱਟ ਚੁੱਕੀਆਂ ਵਾ। ਇਸ ਦੇ ਨਾਲ ਹੀ ਸਮਾਰਕ ਦੇ ਬਿਲਕੁਲ ਸਾਹਮਣੇ ਜਿਹੜਾ ਗੰਦੇ ਪਾਣੀ ਦਾ ਛੱਪੜ ਜ਼ਰੂਰ ਲੱਗਾ, ਜਿੱਥੇ ਮੱਛਰ ਹੈ। ਹਾਲਾਂਕਿ ਇੱਥੇ ਲੋਕ ਸੈਰ ਕਰਨ ਆਉਂਦੇ ਆ। ਬੜੀ ਅ, ਸਾਜੋ ਸਮਾਨ ਨਾਲ ਇਹ ਸਾਰਾ ਸਮਾਰਕ ਨੂੰ ਬਣਾਇਆ ਗਿਆ ਸੀ, ਕਰੋੜਾਂ ਰੁਪਈਏ ਦੀ ਲਾਗਤ ਲਗਾਈ ਗਈ ਸੀ, ਵੱਡਾ ਪ੍ਰੋਗਰਾਮ ਕੀਤਾ ਗਿਆ ਸੀ ਜਿਸ ਵੇਲੇ ਇਸ ਦਾ ਅ, ਕੈਪਟਨ ਅਮਰਿੰਦਰ ਸਿੰਘ ਨੇ ਇਸ ਦਾ ਸ਼ੁਭਾਰੰਭ ਕੀਤਾ ਸੀ। ਸੋ ਸਾਰੇ ਪੈਸੇ ਜਨਤਾ ਦੇ ਸੀ ਜਿਹੜੇ ਸਮਾਰਕ ਨੂੰ ਲਗਾ ਦਿੱਤੇ ਗਏ ਸੀ, ਲੇਕਿਨ ਉਸ ਤੋਂ ਬਾਅਦ ਸਾਂਭ ਸੰਭਾਲ ਸਰਕਾਰ ਦੀ ਅ, ਜਿਹੜੀ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸਾਂਭ ਸੰਭਾਲ ਬਣਦੀ ਸੀ, ਲੇਕਿਨ ਉਹ ਨਹੀਂ ਹੋਈ। ਸੋ ਜਿੱਥੇ ਸ਼ਹੀਦਾਂ ਦੇ ਨਾਮ ਲਿਖੇ ਗਏ ਆ, ਉੱਥੇ ਵੀ ਲਾਈਟਾਂ ਲੱਗੀਆਂ ਸੀ।
ਸੀਸੀਟੀਵੀ ਕੈਮਰੇ ਲੱਗੇ ਸੀ, ਉਹ ਵੀ ਇਸ ਵੇਲੇ ਤੁਹਾਨੂੰ ਸੀਸੀਟੀਵੀ ਕੈਮਰੇ, ਲਾਈਟਾਂ ਕੁਝ ਵੀ ਨਜ਼ਰ ਨਹੀਂ ਆਊਗੀਆਂ। ਸੋ ਇਹ ਹਾਲਾਤ ਹੈ ਉਸ ਸਮਾਰਕ ਦੇ, ਜਿਹਨੂੰ ਹਰ ਸਾਲ ਤੇਰਾਂ ਅਪ੍ਰੈਲ ਨੂੰ ਯਾਦ ਕੀਤਾ ਜਾਂਦਾ ਹੈ, ਜਿਹੜੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ, ਜਿਹੜੇ ਸ਼ਹੀਦ ਦੇ ਪਰਿਵਾਰ ਅੱਜ ਵੀ ਜਿਹੜੇ ਸਰਕਾਰ ਜਿਹੜੇ ਤੇਰਾਂ ਅਪ੍ਰੈਲ ਨੂੰ ਉਹਨਾਂ ਨੂੰ ਆਪਣੇ ਕੋਲ ਬੁਲਾਉਂਦੀ ਹੈ, ਸਨਮਾਨਿਤ ਕਰਦੀ ਹੈ। ਲੇਕਿਨ ਉਸ ਸਮਾਰਕ ਦੇ ਹਾਲਾਤ ਕੀ ਹੈ? ਸਮਾਰਕ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਸਾਡੇ ਨਾਲ ਸਮਾਜ ਸੇਵੀ ਪਵਨਦੀਪ ਮੌਜੂਦ ਹੈ, ਅਸੀਂ ਪਵਨਦੀਪ ਕੋ ਹੋਰ ਇਸ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਵਨ ਜੀ, ਹਰ ਤੇਰਾਂ ਅਪ੍ਰੈਲ ਨੂੰ, ਹਰ ਸਾਲ ਤੇਰਾਂ ਅਪ੍ਰੈਲ ਆਉਂਦੀ ਹੈ, ਜਿਹੜੇ ਸਰਕਾਰ ਪ੍ਰੋਗਰਾਮ ਕਰਦੀ ਹੈ, ਸ਼ਹੀਦਾਂ ਦੇ ਪਰਿਵਾਰ ਨੂੰ ਸਨਮਾਨਿਤ ਕੀਤਾ ਜਾਂਦਾ, ਲੇਕਿਨ ਉਸ ਸਮਾਰਕ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਇਹ ਜਿੱਥੇ ਸ਼ਹੀਦਾਂ ਦੇ ਨਾਮ ਲਿਖੇ, ਉਸ ਉਹਦੇ ਥੱਲੇ ਵੀ ਛੱਪੜ ਲੱਗਾ ਗੰਦੇ ਪਾਣੀ ਦਾ।
ਦੇਖੋ, ਬੜੀ ਹੀ ਨਦਾਮਤ ਔਰ ਸ਼ਰਮਿੰਦਗੀ ਦਾ ਬਾਇਸ ਇਸ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ bhagwant mann ਦੀ ਕਾਰਗੁਜ਼ਾਰੀ ਸਾਨੂੰ ਬਣਾ ਰਹੀ ਆ। ਤੁਸੀਂ ਆਪ ਦੇਖ ਲਓ, ਗੁਰੂ ਨਗਰੀ ਅੰਮ੍ਰਿਤਸਰ ਦੇ ਪੌਸ਼ ਏਰੀਆ ਰਣਜੀਤ ਐਵਨਿਊ ਵਿੱਚ ਆਨੰਦ ਅੰਮ੍ਰਿਤ ਪਾਰਕ ਬਣਾਇਆ ਗਿਆ ਸੀ, ਜਿਹਦੇ ਵਿੱਚ ਜਲਿਆਂਵਾਲਾ ਬਾਗ ਦੇ ਸ਼ਹੀਦਾਂ ਦਾ ਮੈਮੋਰੀਅਲ ਇੱਕ ਬਣਾਇਆ ਗਿਆ ਸੀ। ਉਹਨਾਂ ਦੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਬਣਾਇਆ ਗਿਆ ਸੀ ਕਿ ਆਉਣ ਵਾਲੀ ਪੀੜ੍ਹੀ ਇਹਨੂੰ ਦੇਖੂਗੀ, ਜਿਹੜੀ ਚਾਰ ਹਜ਼ਾਰ ਚਾਰ ਸੌ ਨੱਬੇ ਸਕੁਆਇਰ ਮੀਟਰ ਔਰ ਸਾਢੇ ਤਿੰਨ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਾਇਆ ਗਿਆ ਸੀ। ਤੁਸੀਂ ਸਾਹਮਣੇ ਕੈਮਰਾ ਸਕਰੀਨ 'ਤੇ ਵੀ ਦੇਖ ਰਹੇ ਹੋ ਕਿ ਇੱਥੇ ਸ਼ਹੀਦਾਂ ਦੀ ਸੂਚੀ ਵੀ ਉਕਾਰੀ ਗਈ ਸੀ। ਉਹ ਫਰੀਡਮ ਫਾਈਟਰਸ ਚਾਰ ਸੌ ਬਾਨਵੇਂ ਦੇ ਕਰੀਬ ਫਰੀਡਮ ਫਾਈਟਰਸ ਜਿਹੜੇ ਇੱਥੇ ਉਕਾਰੇ ਗਏ ਸੀ, ਔਰ ਇਹਦਾ ਪ੍ਰਮੁੱਖ ਕਾਰਨ ਇੱਥੇ ਬਣਾਉਣ ਦਾ ਇਹ ਸੀ ਕਿ ਉਹ ਵੀ ਸਮਾਂ ਸੀ ਜਦੋਂ ਜਲਿਆਂਵਾਲਾ ਬਾਗ ਦੇ ਵਿੱਚ ਯਾਦਗਾਰੀ ਉੱਥੇ ਬਣਾਇਆ ਗਿਆ ਸੀ ਮੈਮੋਰੀਅਲ, ਤੇ ਕਿਹਾ ਗਿਆ ਸੀ ਕਿ ਉੱਥੇ ਅਨਆਇਡੈਂਟੀਫਾਈਡ ਲੋਕ ਬਾਰਾਂ ਸੌ ਪੰਜਾਹ ਤੋਂ ਵਧੇਰੇ ਗੋਲੀਆਂ ਉੱਥੇ ਚੱਲੀਆਂ ਸੀ ਔਰ ਮੌਤਾਂ ਨੂੰ ਆਇਡੈਂਟੀਫਾਈ ਨਹੀਂ ਕਰ ਪਾਏ ਸੀ ਪ੍ਰੋਪਰਲੀ। ਪਰ ਇੱਥੇ ਜਿਹੜੇ ਫਰੀਡਮ ਫਾਈਟਰ ਸੀ, ਜਿਹੜੇ ਆਇਡੈਂਟੀਫਾਈ ਕਰ ਸਕੇ ਉਸ ਸਮੇਂ ਦੇ ਡਿਪਟੀ ਕਮਿਸ਼ਨਰ ਔਰ ਐਡਮਿਨਿਸਟ੍ਰੇਸ਼ਨ, ਉਹਨਾਂ ਦੇ ਨਾਮ ਇੱਥੇ ਉਕਾਰ ਦਿੱਤੇ ਗਏ ਤੇ ਤਕਰੀਬਨ ਉਨੱਤੀ ਦੇ ਕਰੀਬ ਇਹਨਾਂ ਦੇ ਪਰਿਵਾਰ ਦੇ ਜੀ ਇੱਥੇ ਆ ਕੇ ਸਨਮਾਨਿਤ ਵੀ ਹੋਏ ਸੀ। ਪਰ ਤੁਸੀਂ ਅੱਜ ਦੇ ਹਾਲਾਤ ਦੇਖ ਲਓ ਕਿ ਜਿੱਥੇ ਇਹ ਸੂਚੀ ਲੱਗੀ ਹੋਵੇ ਉਹਦੇ ਸਾਹਮਣੇ ਹੀ ਕਿੱਡਾ ਵੱਡਾ ਗੰਦਗੀ ਦਾ ਢੇਰ ਆ, ਕਿੱਡਾ ਵੱਡਾ ਸੀਵੇਜ ਦਾ ਢੇਰ ਆ, ਇਹ ਖੁੱਲ੍ਹਾ ਪਿਆ, ਹਰ ਜਗ੍ਹਾ ਟੁੱਟ ਭੱਜ ਹੋਈ ਆ। ਤੁਸੀਂ ਲੋਹੇ ਦੇ ਸਰੀਏ ਇੱਥੇ ਦੇਖ ਰਹੇ ਹੋ, ਜਿੱਥੇ ਕੋਈ ਚੀਜ਼ ਲੱਗੀ ਆ ਤੇ ਕੋਈ ਕੱਟ ਕੇ ਲੈ ਗਿਆ, ਚੋਰ ਇੱਥੋਂ ਚੋਰੀ ਕਰਕੇ ਲੈ ਗਏ ਸਮਾਨ। ਔਰ ਜਿਹੜੇ ਪਿੱਲਰਸ ਬਣਾਏ ਗਏ ਆ, ਸਾਹਮਣੇ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਪੰਜ ਪਿੱਲਰਸ ਬਣਾਏ ਗਏ ਸੀ। ਇਹ ਸਾਡੇ ਜਿਹੜੇ ਮਾਰਟੀਅਰ ਸੀ, ਫਰੀਡਮ ਫਾਈਟਰ ਸੀ, ਉਹਨਾਂ ਦੀ ਤਾਕਤ ਦਰਸਾਉਂਦੇ ਆ। ਅਸਮਾਨ ਵੱਲ ਨੂੰ ਇਹਦੀ ਗੱਲ ਕੀਤੀ ਗਈ ਸੀ ਕਿ ਸਾਡੇ ਉਹਨਾਂ ਲੋਕਾਂ ਦੀ ਸੋਚ ਬੜੀ ਉੱਚੀ ਸੀ, ਅਸਮਾਨ ਤੱਕ ਉੱਚੀ ਸੋਚ ਰੱਖਦੇ ਸੀ। ਔਰ ਪੰਜ ਪਿੱਲਰਸ ਬਣਾਏ ਗਏ ਸੀ ਜਿਹੜੇ ਦੱਸਦੇ ਸੀ ਬੱਚੇ ਦੀ ਬੱਚੇ ਦੇ ਪ੍ਰਤੀਕ ਸੀ, ਟੀਨੇਜਰ ਦੇ ਸੀ, ਮਿਡਲ ਏਜ ਦੇ ਸੀ, ਯੰਗ ਏਜ ਦੇ ਸੀ, ਔਰ ਜਿੰਨੇ ਓਲਡਰ ਸੈਕਸ਼ਨ ਦੇ ਸਾਡੇ ਫਰੀਡਮ ਫਾਈਟਰਸ ਹੋਏ ਉਹਨਾਂ ਨੂੰ ਦਰਸਾਉਣ ਦੀ ਤਸਵੀਰ ਆ। ਪਰ ਤੁਸੀਂ ਕੈਮਰਾ ਸਕਰੀਨ 'ਤੇ ਦੇਖੋ ਕਿ ਇਸ ਦੇ ਉੱਤੇ ਜਿਹੜੀਆਂ ਲਾਈਟਾਂ ਲੱਗੀਆਂ ਗਈਆਂ ਸੀ, ਰਾਤ ਨੂੰ ਇਹਨਾਂ ਨੂੰ ਨਮਨ ਹੁੰਦਾ ਸੀ, ਬੜਾ ਅੱਛਾ ਡੈਕੋ ਡੈਕੋਰ ਬਣਾਇਆ ਹੁੰਦਾ ਸੀ, ਉਹ ਲਾਈਟਾਂ ਤੱਕ ਇੱਥੋਂ ਚੋਰੀ ਹੋ ਗਈਆਂ, ਕੋਈ ਵੀ ਲਾਈਟ ਇੱਥੇ ਨਹੀਂ ਬਚੀ। ਔਰ ਵੱਡੇ ਤਾਦਾਦ ਦੇ ਵਿੱਚ ਇੱਥੇ ਜੰਗਲੀ ਬੂਟੇ ਉੱਗੇ ਹੋਏ ਨੇ, ਔਰ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਸ਼ਹੀਦਾਂ ਦੀ ਸਮਾਰਕ ਉੱਤੇ ਪਿੱਪਲ ਉੱਗੇ ਨੇ। ਕਿੰਨੀ ਨਾਕਿਸ ਕਾਰਕਰਦਗੀ ਐਡਮਿਨਿਸਟ੍ਰੇਸ਼ਨ ਦੀ ਆ, ਅੰਮ੍ਰਿਤਸਰ ਦੀ ਡਿਵੈਲਪਮੈਂਟਲ ਏਜੰਸੀਜ਼ ਦੀ ਆ। ਔਰ ਤੁਸੀਂ ਇਹਦੇ ਥਾਂ ਥਾਂ 'ਤੇ ਦੇਖੋਗੇ ਕਿ ਜਿਹੜੇ ਇਹਨਾਂ ਦਾ ਗ੍ਰੇਨਾਈਟ ਆ, ਫਲੋਰ ਆ, ਟਾਈਲਸ ਆ, ਪਿੱਲਰਸ ਦੇ ਜਿਹੜੇ ਸਾਰੇ ਬਣਾਏ ਆ, ਉਹ ਵੀ ਟੁੱਟਦੇ ਜਾ ਰਹੇ ਆ। ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ ਕਿ ਇਹਦਾ ਜਿਹੜਾ ਪੋਡੀਅਮ ਆ, ਜਿੱਥੇ ਅੰਦਰ ਜਾਣਾ ਹੁੰਦਾ ਹੈ, ਜਿੱਥੇ ਨਤਮਸਤਕ ਹੋਣਾ, ਸ਼ਰਧਾਂਜਲੀ ਭੇਂਟ ਕਰਨੀ ਆ, ਉਹ ਤੱਕ ਇੱਥੋਂ ਟੁੱਟ ਗਏ ਆ। ਔਰ ਇਹ ਸਾਰਾ ਜਿਹੜਾ ਬਲੀਦਾਨ ਸਾਡੇ ਫਰੀਡਮ ਫਾਈਟਰਸ ਨੇ ਦਿੱਤਾ ਸੀ, ਉਹਦਾ ਪ੍ਰਤੀਕ ਮੰਨਿਆ ਜਾਂਦਾ ਸੀ। ਅਤੇ ਸੋ ਇਸ ਕਰਕੇ ਬਹੁਤ ਮਾੜੀ ਕਾਰਕਰਦਗੀ ਸਰਕਾਰਾਂ ਦੀ ਸਾਨੂੰ ਦੇਖਣ ਨੂੰ ਮਿਲ ਰਹੀ ਆ।
ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੁਆਰਾ ਇਸ ਦਾ ਸ਼ੁਭਾਰੰਭ ਕੀਤਾ ਗਿਆ ਸੀ, ਕਰੋੜਾਂ ਰੁਪਈਏ ਲਗਾਏ ਗਏ ਸੀ, ਲੇਕਿਨ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਸੋ ਕੀ ਲੱਗਦਾ ਕਿ ਕਮੀਆਂ ਪਹਿਲਾਂ ਸੀ ਜਾਂ ਹੁਣ ਕਮੀਆਂ?
ਦੇਖੋ, ਡਿਪਾਰਟਮੈਂਟ ਆਫ ਕਲਚਰਲ ਅਫੇਅਰਸ ਹੋ ਗਿਆ, ਆਰਕੀਟੈਕਚਰ ਹੋ ਗਿਆ, ਫਿਰ ਪੀ ਡਬਲਿਊ ਡਿਪਾਰਟਮੈਂਟ, ਉਹਨਾਂ ਦੀ ਬੜੀ ਵੱਡੀ ਨਾਲਾਇਕੀ ਮੈਂ ਸਿੱਧੇ ਸ਼ਬਦਾਂ 'ਚ ਕਹੂੰਗਾ। ਜਿਹੜੇ ਟੂਰਿਜ਼ਮ ਡਿਪਾਰਟਮੈਂਟ ਹੋ ਗਏ, ਕਲਚਰ ਡਿਪਾਰਟਮੈਂਟ ਦੇ ਮਿਨਿਸਟਰ ਆ, ਉਹ ਕਈ ਵਾਰੀ ਗੱਲਾਂ ਤਾਂ ਕਰ ਦਿੰਦੇ ਆ, ਪੰਜ ਮਿੰਟਾਂ 'ਚ ਐਮ ਐਸ ਪੀ ਦੇ ਦਿਆਂਗੇ, ਆਹ ਗੱਲਾਂ ਕਰ ਦਾਂਗੇ, ਉਹ ਗੱਲਾਂ ਕਰ ਦਾਂਗੇ, ਪਰ ਉਹਨਾਂ ਲੋਕਾਂ ਨੂੰ ਆਪਣੇ ਵਿਆਹਾਂ ਸ਼ਾਦੀਆਂ ਤੋਂ ਹੀ ਟਾਈਮ ਨਹੀਂ ਮਿਲਦਾ ਕਿ ਉਹਨਾਂ ਨੇ ਸ਼ਹੀਦਾਂ ਵਾਸਤੇ ਜੋ ਸਮਾਰਕ ਬਣੇ ਆ, ਮੈਮੋਰੀਅਲਸ ਬਣੇ ਆ, ਉਹਨਾਂ ਦਾ ਮਾਣ ਸਤਿਕਾਰ ਕਿਵੇਂ ਬਹਾਲ ਰੱਖਣਾ, ਉਹਨਾਂ ਨੂੰ ਕਿਵੇਂ ਆਪਣਾ ਸਿਰ ਦਾ ਤਾਜ ਬਣਾਉਣਾ, ਇਹ ਸਰਕਾਰ ਟੋਟਲੀ ਭੁੱਲ ਗਈ ਆ। ਮੈਂ ਅੱਗੇ ਵੀ ਅਰਜ਼ ਕੀਤਾ ਕਿ ਬੇਅਮਲ ਦਿਲ ਹੋ तो जज्बात से क्या होता है, ज़मीं बंजर हो तो बरसात से क्या होता है, है अमल लाज़मी तकमील तमन्ना के लिए, वरना रंगीन ख़यालात से क्या होता है। ਮੁੱਖ ਮੰਤਰੀ ਪੰਜਾਬ ਵੱਡੇ ਵੱਡੇ ਰੰਗੀਨ ਖਿਆਲਾਤ ਦੱਸ ਦਿੰਦੇ ਆ, ਵੱਡੀਆਂ ਵੱਡੇ ਭਾਸ਼ਣ ਦਿੰਦੇ ਆ, ਵੱਡੀਆਂ ਵੱਡੀਆਂ ਗੱਲਾਂ ਕਰਦੇ ਆ, ਪਰ ਜਦੋਂ ਵੀ ਕੋਈ ਮੀਡੀਆ ਦਾ ਪਰਸਨ ਔਨ ਗਰਾਊਂਡ ਦੇ ਹਾਲਾਤ ਦਿਖਾਉਂਦਾ, ਹਕਾਇਕ ਦਿਖਾ ਦਿੰਦਾ, ਉਦੋਂ ਸਾਨੂੰ ਬਰਅਕਸ ਦਿਖਦੇ ਆ, ਸਾਰਾ ਕੁਝ ਉਲਟ ਹੀ ਦਿਖਦਾ। ਕਿਤੇ ਵੀ ਵੇਖ ਲਓ ਸੀਵੇਜ ਕਲੋਗਿੰਗ ਹੋਈ ਆ, ਕਿਤੇ ਸ਼ਹੀਦਾਂ ਦਾ ਸਨਮਾਨ ਸਤਿਕਾਰ ਨਹੀਂ। ਜਿਹੜੀਆਂ ਪਾਰਟੀਆਂ ਸ਼ਹੀਦਾਂ ਦੇ ਨਾਮ ਦੇ ਉੱਤੇ ਉਹ ਸਰਕਾਰਾਂ ਬਣਾ ਜਾਣ, ਭਗਤ ਸਿੰਘ ਦੀਆਂ ਗੱਲਾਂ ਕਰਦੇ ਹੋਣ, ਭੀਮ ਰਾਓ ਅੰਬੇਡਕਰ ਸਾਹਿਬ ਦੀਆਂ ਗੱਲਾਂ ਕਰਦੇ ਹੋਣ, ਉਹ ਸਰਕਾਰਾਂ ਆਪਣੇ ਸ਼ਹੀਦਾਂ ਨੂੰ ਹੀ ਭੁੱਲ ਜਾਣ। ਜਿਨ੍ਹਾਂ ਲੋਕਾਂ ਦੇ ਨਾਮ ਕਰ ਰਹੇ ਆ, ਤੁਸੀਂ ਸਕਰੀਨ 'ਤੇ ਦੇਖ ਰਹੇ ਹੋ, ਲਾਈਟਾਂ ਟੁੱਟ ਗਈਆਂ ਉਹਨਾਂ ਦੇ, ਗ੍ਰੇਨਾਈਟ ਟੁੱਟ ਗਿਆ ਉਹਨਾਂ ਦੇ, ਲੱਗੀ ਜੰਗਲੀ ਬੂਟੀ ਉੱਥੇ ਉੱਗੀ ਆ, ਜਿਹੜੇ ਪੌਦੇ ਪਰਿੰਦ ਵੀ ਲੱਗੇ ਆ ਉਹ ਸਾਰੇ ਸੁੱਕ ਗਏ ਆ। ਤੁਸੀਂ
ਸੋ ਬਿਲਕੁਲ ਇੱਕ ਇੱਕ ਮਿੰਟ ਤੁਹਾਨੂੰ ਰੋਕਣਾ ਚਾਹੂੰਗਾ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲਾਈਟਾਂ ਲੱਗੀਆਂ ਸੀ, ਸੋ ਲਾਈਟਾਂ ਸਿਰਫ ਤਾਰਾਂ ਬਚੀਆਂ ਵਾ, ਲਾਈਟਾਂ ਚੋਰ ਇਸ ਜਗ੍ਹਾ ਤੋਂ ਲੈ ਗਏ ਕਿਉਂਕਿ ਸਾਂਭ ਸੰਭਾਲ ਨਹੀਂ ਹੋਈ ਹੈ। ਥੱਲੇ ਜੰਗਲੀ ਬੂਟੇ, ਘਾਹ ਉੱਗਿਆ ਪਿਆ ਵਾ, ਸੋ ਸਾਂਭ ਸੰਭਾਲ ਨਹੀਂ ਹੋ ਪਈ। ਪਵਨ ਜੀ, ਕੀ ਲੱਗਦਾ ਕਿ ਆਮ ਲੋਕਾਂ ਦਾ ਪੈਸਾ ਵੇਸਟ ਹੋ ਰਿਹਾ? ਕਿਉਂਕਿ ਇਕੱਲਾ ਇਹ ਪ੍ਰੋਜੈਕਟ ਨਹੀਂ ਹੈ, ਇਹ ਸ਼ਹੀਦਾਂ ਦੀ ਯਾਦ ਦੇ ਵਿੱਚ ਬਣਾਇਆ ਗਿਆ ਸੀ, ਇਸ ਦੀ ਸਾਂਭ ਸੰਭਾਲ ਜ਼ਰੂਰੀ ਸੀ। ਇਸ ਤੋਂ ਇਲਾਵਾ ਗੱਲ ਕਰੀਏ ਹੋਰ ਕਈ ਪ੍ਰੋਜੈਕਟ ਹੈ ਜਿਹੜੇ ਇਸ ਵੇਲੇ ਬੰਦ ਪਏ ਹੈ, ਡੰਪ ਹੋਇਆ ਪਿਆ, ਭਾਵੇਂ ਬੱਸਾਂ ਦਾ ਪ੍ਰੋਜੈਕਟ ਹੋਏ, ਸੀ ਸੀ ਟੀ ਵੀ ਦਾ ਪ੍ਰੋਜੈਕਟ ਹੈ, ਲੋਕਾਂ ਦਾ ਪੈਸਾ ਵੇਸਟ ਹੋ ਰਿਹਾ।
ਤੁਸੀਂ ਪ੍ਰੋਮੀਨੈਂਟ ਗੱਲ ਕਰ ਦਿੱਤੀ ਆ। ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਆਮ ਪਬਲਿਕ ਲਈ ਵੀ ਜਿਹੜੇ ਪ੍ਰੋਜੈਕਟਸ ਆ, ਸਿਟੀ ਬੱਸ ਸਰਵਿਸ ਪ੍ਰੋਜੈਕਟ ਬੰਦ, ਬੀ ਆਰ ਟੀ ਐਸ project ਬੰਦ, ਜਿਹੜੇ ਸਮਾਰਟ ਸਿਟੀ ਸਾਈਕਲ ਟਰੈਕਸ ਬਣੇ ਸੀ ਉਹ ਵੀ ਬੰਦ, ਗਾਰਬੇਜ ਕਲੈਕਸ਼ਨ ਉਹ ਵੀ ਟੁੱਟ ਟੁੱਟ ਕੇ ਚੱਲ ਰਹੀ ਆ। ਇਸੇ ਸ਼ਹੀਦੀ ਸਮਾਰਕ ਦੇ ਆਲੇ ਦੁਆਲੇ ਗਾਰਬੇਜ ਡੰਪ ਬਣ ਗਿਆ, ਇੱਥੇ ਅੱਗ ਲਗਾ ਜਾਂਦੇ ਆ ਕੂੜੇ ਨੂੰ ਅਤੇ ਟੋਕਸਿਕ ਫਿਊਮਸ, ਜਿਹੜੇ ਲੋਕ ਜੇ ਇੱਥੇ ਸੈਰ ਕਰਨ ਆਉਣ, ਟੂਰਿਸਟ ਨਤਮਸਤਕ ਹੋਣ ਆਉਣ, ਉਹ ਵੀ ਲੋਕ ਹਟ ਗਏ ਆ। ਜਿਹੜੇ ਆਉਂਦੇ ਵੀ ਆ ਉਹ ਬੜਾ ਕੰਟੈਮੀਨੇਟਡ ਏਅਰ ਬਰੀਥ ਕਰਦੇ ਆ, ਉਹ ਗੰਦੀ ਹਵਾ ਲੈਂਦੇ ਆ, ਉਹਦੇ ਨਾਲ ਸਾਹ ਦੇ ਰੋਗ, ਕਾਰਸੀਨੋਜੈਨਿਕ ਹਵਾ, ਇਹ ਸਾਰੀਆਂ ਚੀਜ਼ਾਂ ਕ੍ਰੀਏਟ ਹੋ ਰਹੀਆਂ। ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਜਿੰਨੇ ਵੀ ਪ੍ਰੋਜੈਕਟਸ ਆਏ ਸੀ, ਇੰਟੀਗ੍ਰੇਟਿਡ ਕਮਾਂਡ ਕੰਟਰੋਲ ਸੈਂਟਰ ਦਾ ਪ੍ਰੋਜੈਕਟਸ ਆਇਆ ਸੀ, ਕੈਮਰੇ ਲੱਗਣੇ ਸੀ ਸੌ ਸੌ ਕਰੋੜ ਰੁਪਏ ਦੇ, ਉਹ ਫੇਲ ਹੋ ਗਏ ਆ। ਅਗਲੀ ਹੁਣ ਇਲੈਕਟ੍ਰਿਕ ਬੱਸਾਂ ਦੀ ਗੱਲ ਕਰਦੇ ਆ, ਉਹ ਵੀ ਚੱਲਣ ਵਾਸਤੇ ਕੋਈ ਰਾਹ ਰਸਤਾ ਨਹੀਂ ਰਿਹਾ। ਜਿਹੜੀਆਂ ਬੀ ਆਰ ਟੀ ਐਸ ਦੀ ਗਰਿੱਲਾਂ ਸੀ, ਉਹ ਲੋਕ ਪੁੱਟ ਕੇ ਲੈ ਗਏ ਆ। ਤੁਸੀਂ ਦੇਖੋ, ਉਹ ਤੇ ਛੱਡ ਦਿਓ, ਸ਼ਹੀਦੀ ਸਮਾਰਕ ਦਾ ਸਮਾਨ ਚੋਰਾਂ ਨੇ ਇੱਥੋਂ ਚੋਰੀ ਕਰ ਲਿਆ। ਇਹ ਜਗ੍ਹਾ ਤੁਸੀਂ ਆਪ ਦੇਖੋ, ਇੰਨਾ ਵੱਡਾ ਸਮਾਰਕ ਹੋਵੇ, ਇੱਕ ਵੀ ਸਿਕਿਉਰਿਟੀ ਪਰਸਨਲ ਇੱਥੇ ਨਾ ਮੌਜੂਦ ਹੋਵੇ, ਕਿਸੇ ਵੀ ਪੁਲਿਸ ਦੀ ਕੋਈ ਮੌਜੂਦਗੀ ਨਹੀਂ, ਸੇਫਟੀ।
ਅਸੀਂ ਅਸੀਂ ਸਰਕਾਰੀ ਪ੍ਰੋਗਰਾਮ ਦੇ ਵਿੱਚ ਸ਼ਹੀਦਾਂ ਦੇ ਪਰਿਵਾਰ ਵਾਲਿਆਂ ਨੂੰ ਬੁਲਾ ਕੇ ਸਨਮਾਨਿਤ ਕਰਦੇ ਹਾਂ, ਕਿ ਲੱਗਦਾ ਕਿ ਉਹਨਾਂ ਨੂੰ ਸਨਮਾਨਿਤ ਕਰਨ ਦੀ ਬਜਾਏ ਇਹ ਚੀਜ਼ਾਂ ਦੀ ਸਾਂਭ ਸੰਭਾਲ ਜ਼ਰੂਰੀ ਹੈ ਤਾਂ ਕਿ ਸ਼ਹੀਦਾਂ ਨੂੰ ਬੱਚਾ ਬੱਚਾ ਯਾਦ ਕਰੇ, ਕਿਉਂਕਿ ਆਉਣ ਵਾਲੇ ਯੁੱਗ, ਆਉਣ ਵਾਲੇ ਜਨਰੇਸ਼ਨ ਦੇ ਬੱਚਿਆਂ ਨੂੰ ਸ਼ਾਇਦ ਇਸ ਬਾਰੇ ਪਤਾ ਨਾ ਹੈ, ਲੇਕਿਨ ਇਹ ਚੀਜ਼ਾਂ ਉਹਨਾਂ ਨੂੰ ਦੱਸੂਗੀਆਂ।
ਦੇਖੋ, ਇਸ ਲਈ ਇਹਦਾ ਮਕਸਦ ਤਾਂ ਇਹੋ ਹੀ ਹੋਣਾ ਚਾਹੀਦਾ ਸੀ, ਆਉਣ ਵਾਲੀਆਂ ਪੀੜ੍ਹੀਆਂ ਸਮਝ ਜਾਂਦੀਆਂ, ਨਾਮ ਪੜ੍ਹਦੀਆਂ ਇੱਥੋਂ, ਸਾਡੇ ਦੇਸ਼ ਦੀ, ਸਾਡੇ ਪੰਜਾਬ ਦੀ ਤਾਰੀਖ, ਹਿਸਟਰੀ ਕੀ ਆ, ਉਹਨੂੰ ਪੜ੍ਹਦੀਆਂ। ਪਰ ਤੁਸੀਂ ਇਹ ਦੇਖ ਲਓ ਕਿ ਜਦੋਂ ਵੀ ਕੋਈ ਇਵੈਂਟਸ ਆਉਂਦੇ ਆ, ਛੱਬੀ ਜਨਵਰੀ, ਪੰਦਰਾਂ ਅਗਸਤ, ਉਦੋਂ ਇਹਨਾਂ ਦੇ ਪਰਿਵਾਰਾਂ ਨੂੰ ਬੁਲਾ ਕੇ ਫੋਟੋ ਓਪਰਚੁਨਿਟੀ, ਮੀਡੀਆ ਓਪਰਚੁਨਿਟੀ, ਅਖਬਾਰਾਂ ਦੇ ਇਸ਼ਤਿਹਾਰ 'ਤੇ ਬਣਾ ਲਏ ਜਾਂਦੇ ਆ, ਉਸ ਤੋਂ ਬਾਅਦ ਭੁੱਲਿਆ ਜਾਂਦਾ। ਇਹੋ ਹੀ ਨੀਅਤ ਦਰਸਾਉਂਦੀ ਆ। ਉਹ ਕਹਿੰਦੇ ਨਾ, ਮੇਰੇ ਦੇਸ਼ ਪੇ ਆਸੇਬ ਕਾ ਸਾਇਆ ਹੈ ਜਾਂ ਕਿਆ ਹੈ ਕਿ ਹਰਕਤੇਂ ਤੇਜ਼ ਤਰ ਪਰ ਸਫ਼ਰ ਆਹਿਸਤਾ ਆਹਿਸਤਾ। ਹਰਕਤਾਂ ਬੜੀਆਂ ਤੇਜ਼ ਕਰਦੇ ਆ ਮੁੱਖ ਮੰਤਰੀ, ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਬੋਲੀ ਪੰਜਾਬੀ ਲਈ ਆਹ ਕਰ ਦਿਆਂਗੇ, ਸ਼ਹੀਦਾਂ ਲਈ ਆਹ ਕਰ ਦਿਆਂਗੇ, ਪਰ ਜਿਹੜਾ ਸਫ਼ਰ ਕਰਦੇ ਆ, ਅਮਲ ਦਰਾਮਦ ਕਰਦੇ ਆ, ਉਹ ਬਿਲਕੁਲ ਇੱਕ ਕੀੜੇ ਦੀ ਚਾਲ ਤੋਂ ਵੀ ਬੜਾ ਸਲੋਅ ਆ, ਬਹੁਤ ਘੱਟ ਆ। ਸੋ ਗੱਲਾਂ ਦੇ ਵਿੱਚ ਪਹਾੜ ਕ੍ਰੀਏਟ ਕਰ ਦਿੰਦੇ ਆ। ਔਨ ਗਰਾਊਂਡ ਇਹਨਾਂ ਨੇ ਸਾਡੇ ਪੰਜਾਬੀਆਂ ਨੂੰ, ਸਾਡੇ ਪੰਜਾਬ ਦੀ ਸਕਾਫਤ ਨੂੰ, ਕਲਚਰ ਨੂੰ, ਵਿਰਾਸਤ ਨੂੰ, ਸੱਭਿਆਚਾਰ ਨੂੰ, ਮਾਂ ਬੋਲੀ ਨੂੰ ਟੋਟਲੀ ਜ਼ਮੀਨ 'ਤੇ ਲੈ ਆਂਦਾ ਆ, ਖਤਮ ਕਰ ਦਿੱਤਾ ਆ। ਹਰ ਪਾਸੇ ਮੁੱਖ ਮੰਤਰੀ ਪੰਜਾਬ bhagwant mann ਫੇਲ ਹੋ ਰਹੇ ਆ, ਪਰ ਗੱਲਾਂ ਦਾ ਕੜਾਹ ਬਣਾ ਬਣਾ ਕੇ ਹਰ ਪਾਸੇ ਹੀ ਲੋਕਾਂ ਨੂੰ ਭਰਮਾਇਆ ਜਾ ਰਿਹਾ, ਝੂਠ ਬੋਲਿਆ ਜਾ ਰਿਹਾ। ਝੂਠ ਬੋਲ ਬੋਲ ਕੇ ਇਹੋ ਹੀ ਕਾਰਨ ਆ ਕਿ ਇਹਨਾਂ ਨੇ ਇਸ ਵਾਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਤਿੰਨ ਸੀਟਾਂ ਦੇ ਸਿਮਟ ਕੇ ਰਹਿ ਗਏ, ਉਹ ਵੀ ਜਿਹੜੀਆਂ ਜਿੱਤ ਗਏ ਉਹਦੇ ਫੈਕਟਰਸ ਕੁਝ ਹੋਰ ਨੇ। ਸੋ ਇਸ ਕਰਕੇ ਆਮ ਆਦਮੀ ਪਾਰਟੀ ਟੋਟਲੀ ਜ਼ਿੰਮੇਵਾਰ ਇਹਨਾਂ ਸਾਰੀਆਂ ਗੱਲਾਂ ਲਈ ਕਿ ਤੁਸੀਂ ਜੇ ਇਹਨਾਂ ਦੇ ਸਮਾਰਕਾਂ ਦੇ ਸ਼ਹੀਦਾਂ ਦੇ ਅੱਗੇ ਗੰਦਗੀ ਹੋਊਗੀ, ਜਿਹੜਾ ਨਤਮਸਤਕ ਹੋਣ ਆਊਗਾ ਉਹ ਡੇਂਗੂ, ਮਲੇਰੀਆ, ਚਿਕਨਗੁਨੀਆ ਦਾ ਸ਼ਿਕਾਰ ਹੋ ਕੇ ਜਾਊਗਾ। ਜੇ ਕੋਈ ਟੂਰਿਸਟ ਆਊਗਾ, ਉਹ ਸਾਡੇ ਇਸ ਸਮਾਰਕ ਦੀ, ਸਾਡੇ ਸ਼ਹਿਰ ਦੀ, ਸਾਡੇ ਦੇਸ਼ ਪੰਜਾਬ ਦੀ ਦਿੱਖ ਕੀ ਲੈ ਕੇ ਜਾਊਗਾ? ਬੜਾ ਸ਼ਰਮਿੰਦਗੀ ਸਾਨੂੰ ਤਾਂ ਮਹਿਸੂਸ ਹੋ ਰਹੀ ਆ, ਪਤਾ ਨਹੀਂ ਭਗਵੰਤ ਸਿੰਘ ਮਾਨ ਨੂੰ ਹੁੰਦੀ ਆ ਕਿ ਨਹੀਂ।
ਸੋ ਬਿਲਕੁਲ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਜਦੋਂ ਇਹੋ ਜਿਹੀ ਚੀਜ਼ਾਂ ਬਣਾਈਆਂ ਜਾਂਦੀਆਂ, ਸ਼ਹੀਦਾਂ ਦੀ ਸਮਾਰਕਾਂ ਬਣਾਈਆਂ ਜਾਂਦੀਆਂ, ਲੇਕਿਨ ਉਹਦੀ ਸਾਂਭ ਸੰਭਾਲ ਨਹੀਂ ਕੀਤੀ ਜਾਂਦੀ। ਸੋ ਦੋ ਹਜ਼ਾਰ ਇੱਕੀ ਦੇ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੁਆਰਾ ਇਸ ਦੀ ਸ਼ੁਰੂਆਤ ਕੀਤੀ ਗਈ ਸੀ, ਲੇਕਿਨ ਉਸ ਤੋਂ ਬਾਅਦ ਸਾਂਭ ਸੰਭਾਲ ਆਮ ਆਦਮੀ ਪਾਰਟੀ ਦੀ ਬਣਦੀ ਸੀ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ। ਸੋ ਸਾਂਭ ਸੰਭਾਲ ਨਹੀਂ ਕੀਤੀ ਗਈ। ਸੋ ਹਾਲਾਤ ਤੁਹਾਡੇ ਸਾਹਮਣੇ ਹੈ। ਸੋ ਜਿਹੜੇ ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕਰਨ ਦੀ ਕਰਨ ਦੀ ਬਜਾਏ ਅਗਰ ਇਸ ਇਹ ਚੀਜ਼ਾਂ ਦੀ, ਸਮਾਰਕਾਂ ਦੀ ਸਾਂਭ ਸੰਭਾਲ ਕੀਤੀ ਜਾਏ ਤੇ ਸ਼ਾਇਦ ਉਸ ਦਾ ਇੰਪੈਕਟ ਲੋਕਾਂ 'ਤੇ ਜਾਂ ਆਉਣ ਵਾਲੀ ਜਨਰੇਸ਼ਨ 'ਤੇ ਸਹੀ ਪਏਗਾ। ਅਮਿਤ ਸ਼ਰਮਾ, Punjab Tak, Amritsar.